ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪੰਜਾਬ ਦੀ ਸਰਕਾਰ ਨੇ ਇੱਕ ਬਹੁਤ ਹੀ ਵਧੀਆ ਫੈਸਲਾ ਲਿਆ ਹੈਗਾ ਅਸ਼ਲੀਲਤਾ ਅਤੇ ਲੱਚਰਤਾ ਫੈਲਾਉਣ ਵਾਲਿਆਂ ਦੇ ਖਿਲਾਫ। ਮੈਂ ਇੱਕ ਗੱਲ ਕਰਨੀ ਚਾਹੂੰਗਾ ਸ਼ੁਰੂ ਦੇ ਵਿੱਚ, ਵਿਚਾਲੇ ਵੀ ਜਾ ਕੇ ਆਪਾਂ ਕਰਾਂਗੇ ਗੱਲਬਾਤ, ਥੋੜ੍ਹੀ ਜਿਹੀ ਵਿਸਥਾਰ ਦੇ ਵਿੱਚ ਕਰਾਂਗੇ ਗੱਲਬਾਤ ਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਇਹ ਫੈਸਲਾ ਲਿਆ ਹੈਗਾ, ਇਹ ਫੈਸਲਾ ਤੇ ਹੈਗਾ ਬਹੁਤ ਚੰਗਾ, ਪਰ ਦੇਰ ਦੇ ਨਾਲ ਲਿਆ ਗਿਆ ਫੈਸਲਾ। ਇਹ ਇਹ ਗੱਲ ਚੰਗੀ ਨਹੀਂ ਹੋਈ ਜਿਹੜੀ ਗੱਲ ਮੈਨੂੰ ਲੱਗੀ ਹੈ। ਭਾਰਤ ਦਾ ਸੰਵਿਧਾਨ ਤੇ ਭਾਰਤ ਦਾ ਕਾਨੂੰਨ, ਭਾਰਤ ਦੇ ਕਾਨੂੰਨ ਦੇ ਵਿੱਚ ਜਿਹੜੀਆਂ ਮੱਦਾਂ ਲਿਖੀਆਂ ਹੋਈਆਂ ਨੇ, ਕੁਛ ਮੈਂ ਪਿਛਲੇ ਦਿਨੀ ਪੜ੍ਹ ਕੇ ਸੁਣਾਈਆਂ ਸੀਗੀਆਂ, ਉਹਨਾਂ ਦੇ ਵਿੱਚ ਬਾਕਾਇਦਾ ਇਸ ਗੱਲ ਦਾ ਜ਼ਿਕਰ ਹੈ ਕਿ ਜਿਹੜੇ ਲੋਕ social media ਦੇ ਉੱਪਰ ਜਾਂ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਅਸ਼ਲੀਲਤਾ ਫੈਲਾਉਂਦੇ ਆ, ਅਸ਼ਲੀਲਤਾ ਲੱਚਰਪੁਣਾ ਖਿਲਾਰਦੇ ਹੈਗੇ ਆ, ਵੀ ਉਹਨਾਂ ਦੇ ਖਿਲਾਫ ਬਣਦੀ ਸਰਦੀ ਢੁਕਵੀਂ ਕਾਰਵਾਈ ਜਿਹੜੀ ਜਿਹੜੀ ਵੀ ਬਣਦੀ ਹੈਗੀ ਆ, ਉਹਦੇ ਵਿੱਚ ਸਜ਼ਾ ਵੀ ਹੁੰਦੀ ਆ, ਉਹਦੇ ਵਿੱਚ ਜੁਰਮਾਨੇ ਵੀ ਹੁੰਦੇ ਆ, ਉਹ ਸਾਰਾ ਕੁਝ ਕਾਨੂੰਨ ਸਾਰੇ ਬਣੇ ਹੋਏ ਆ ਬਕਾਇਦਾ। ਪਰ ਸਰਕਾਰ ਨੇ ਉਹਨਾਂ ਨੂੰ ਇੰਪਲੀਮੈਂਟ ਨਹੀਂ ਸੀ ਕੀਤਾ, ਉਹਨਾਂ ਦੇ ਉੱਪਰ ਅਮਲ ਨਹੀਂ ਸੀ ਕੀਤਾ, ਜਿਹੜੇ ਦੋਸ਼ੀ ਸੀਗੇ ਉਹਨਾਂ ਦੇ ਖਿਲਾਫ ਬਣਦੀਆਂ ਸਰਦੀਆਂ ਕਾਰਵਾਈਆਂ ਨਹੀਂ ਸੀ ਕੀਤੀਆਂ। ਹੁਣ ਜਿਹੜਾ ਇਹ ਸਰਕਾਰ ਨੇ ਫੈਸਲਾ ਲਿਆ ਹੈਗਾ, ਇਹ ਫੈਸਲਾ ਖਰਾ ਮਾੜਾ ਮੋਟਾ ਇਸ ਕਰਕੇ ਕਹਿੰਦੇ ਹੈਗੇ ਆ ਵੀ ਚਲੋ ਲੈ ਲਿਆ। ਹੁਣ ਅਗਲੀ ਗੱਲ ਇਹ ਹੈ ਕਿ ਇਹ ਜਿਹੜਾ ਫੈਸਲਾ ਲਿਆ ਵੀ ਹੈਗਾ ਵੀ ਇਹਨੂੰ ਇੰਪਲੀਮੈਂਟ ਕੀਤਾ ਜਾਊਗਾ, ਇਹਨੂੰ ਲਾਗੂ ਕੀਤਾ ਜਾਊਗਾ। ਜਦੋਂ ਲਾਗੂ ਕੀਤਾ ਜਾਊਗਾ ਸਖਤੀ ਦੇ ਨਾਲ, ਤਾਂ ਮੈਨੂੰ ਲੱਗਦਾ ਕਿ ਲੱਚਰਤਾ ਅਤੇ ਅਸ਼ਲੀਲ ਪੁਣੇ ਨੂੰ ਫਿਰ ਠੱਲ ਜ਼ਰੂਰ ਪੈ ਜਾਊਗੀ। ਪਰ ਸਰਕਾਰ ਨੇ ਲੇਟ ਕੀਤਾ। ਲੇਟ ਇਸ ਕਰਕੇ ਕੀਤਾ ਹੈਗਾ, ਮੈਨੂੰ ਲੱਗਦਾ ਕਿ ਪਿਛਲੇ ਦਿਨੀ ਜਿਹੜਾ ਕਾਂਡ ਹੋ ਕੇ ਹਟਿਆ kanchan kumari, ਜਿਹੜੇ ਕਿ kamal kaur ਦੇ ਨਾਂ ਨਾਲ ਮਸ਼ਹੂਰ ਹੋਈ ਸੀਗੀ, ਉਹਦਾ ਮਰਡਰ ਨਾ ਹੁੰਦਾ, ਉਹ ਆਪਣੇ ਘਰ ਦੇ ਵਿੱਚ ਬੈਠੀ ਹੁੰਦੀ, ਔਰ ਜਿਹੜੇ ਦੋ ਨੌਜਵਾਨ ਪੁਲਿਸ ਨੇ ਅਰੈਸਟ ਕੀਤੇ ਹੈਗੇ ਆ ਉਸ ਕੇਸ ਦੇ ਵਿੱਚ, ਉਹ ਵੀ ਆਪਦੇ ਘਰੇ ਬੈਠੇ ਹੁੰਦੇ, ਉਹ ਵੀ ਅੱਜ ਪੁਲਿਸ ਦੀ ਹਿਰਾਸਤ ਦੇ ਵਿੱਚ ਨਾ ਹੁੰਦੇ, ਉਹਨਾਂ ਨੂੰ ਵੀ ਜੇਲ੍ਹ ਨਾ ਜਾਣਾ ਪੈਂਦਾ, ਉਹਨਾਂ ਨੂੰ ਵੀ ਅਦਾਲਤਾਂ ਦਾ ਸਾਹਮਣਾ ਨਾ ਕਰਨਾ ਪੈਂਦਾ। amritpal singh mehron, ਜਿਹਨੇ ਬਾਅਦ 'ਚ ਵੀਡੀਓ ਜਾਰੀ ਕੀਤੀ ਕਰਕੇ ਤੇ ਜ਼ਿੰਮੇਵਾਰੀ ਲਈ ਸੀਗੀ ਕਿ ਹਾਂ ਆਪਾਂ ਸਾਰਾ ਕੁਝ ਕੀਤਾ। amritpal singh mehron ਜਿਹਨੇ ਇਹ ਗੱਲ ਆਖੀ ਕਿ ਮੈਂ ਪਹਿਲਾਂ ਵੀ ਉਸ ਕੁੜੀ ਨੂੰ ਬਥੇਰੀ ਵਾਰੀ ਸਮਝਾਇਆ ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। amritpal singh mehron ਜਿਹਨੇ ਬਾਅਦ ਵਿੱਚ ਇੱਕ ਦੋ ਹੋਰ ਕੁੜੀਆਂ ਉਹਨਾਂ ਦਾ ਨਾਂ ਲੈ ਕੇ ਤੇ ਹੋਰ ਵੀ ਜਿਹੜੇ ਲੱਚਰਤਾ ਫੈਲਾਉਂਦੇ ਆ ਉਹਨਾਂ ਨੂੰ ਬਕਾਇਦਾ ਧਮਕਾਇਆ ਸੀਗਾ ਕਿ ਭਾਈ ਤੁਹਾਡਾ ਵੀ ਨੰਬਰ ਲੱਗੂਗਾ। ਜਦੋਂ ਨਾ ਮੈਂ ਗਰੋਕ 'ਤੇ ਜਾਂਦਾ ਹੈਗਾ, ਤੁਸੀਂ ਵੀ ਕਿਤੇ ਗਰੋਕ 'ਤੇ ਜਾ ਕੇ ਸਰਚ ਕਰਕੇ ਵੇਖੋ ਇਸ ਮੁਤਲਕ ਕਿ ਪੰਜਾਬ ਦੀ ਸਰਕਾਰ ਨੇ ਅਸ਼ਲੀਲਤਾ, ਨੰਗੇਜ਼ਪੁਣਾ ਤੇ ਲੱਚਰਤਾ ਫੈਲਾਉਣ ਵਾਲਿਆਂ ਦੇ ਖਿਲਾਫ ਕੀ ਕਦਮ ਜਾਂ ਕੀ ਫੈਸਲਾ ਲਿਆ ਹੈਗਾ, ਤਾਂ ਤੁਹਾਨੂੰ ਉੱਥੇ ਨਾ ਇਸ ਗੱਲ ਦਾ ਜ਼ਿਕਰ ਕੀਤਾ ਹੋਇਆ ਮਿਲੂਗਾ ਕਿ ਜਿਹੜੀ ਆਹ ਵਾਲੀ ਘਟਨਾ ਵਾਪਰ ਕੇ ਹਟੀ ਸੀਗੀ kanchan kumari ਦੇ ਮਰਡਰ ਵਾਲੀ, ਹਾਲਾਂਕਿ ਉੱਥੇ kanchan kumari ਲਫ਼ਜ਼ ਨਹੀਂ ਲਿਖਿਆ, ਮੈਂ ਪੜ੍ਹਿਆ ਉੱਥੇ ਉਹਨਾਂ ਨੇ ਲਿਖਿਆ ਹੋਇਆ ਕਿ kamal kaur, ਕਿਉਂਕਿ kamal kaur ਦੇ ਨਾਂ ਨਾਲ ਉਹ ਪ੍ਰਸਿੱਧ ਸੀਗੀ। ਖੈਰ ਜੋ ਵੀ ਹੈ, ਉੱਥੇ ਲਿਖਿਆ ਹੋਇਆ ਬਕਾਇਦਾ ਭਈ ਜਦੋਂ ਉਹਦਾ ਮਰਡਰ ਹੋਇਆ ਤਾਂ ਉਹਦੇ ਮਰਡਰ ਤੋਂ ਬਾਅਦ ਸਰਕਾਰ ਹਰਕਤ ਦੇ ਵਿੱਚ ਆਈ ਹੈ। ਮੈਂ ਇਸ ਕਰਕੇ ਪਹਿਲਾਂ ਵੀ ਆਖਿਆ ਤੇ ਹੁਣ ਮੈਂ ਦੁਬਾਰਾ ਫੇਰ ਆਖਣ ਲੱਗਾ, ਇਸ ਕਰਕੇ ਮੈਂ ਕਹਿਣ ਡਿਆ ਹੈਗਾ ਕਿ ਇਹ ਗੱਲ ਬਹੁਤ ਜ਼ਿਆਦਾ ਚੰਗੀ ਨਹੀਂ ਹੋਈ, ਸਰਕਾਰ ਨੂੰ ਪਹਿਲਾਂ ਹੀ ਹਰਕਤ ਦੇ ਵਿੱਚ ਆਉਣਾ ਚਾਹੀਦਾ ਸੀਗਾ।
ਜਦੋਂ ਅਸੀਂ ਸਾਰੇ ਜਾਣੇ ਸਮੇਤ ਮੇਰੇ, ਮੈਂ ਆਪਣੀ ਗੱਲ ਕਰਦਾ ਹੈਗਾ, ਮੈਂ ਇਸ ਗੱਲ ਦਾ ਗਵਾਹ ਹਾਂ, ਸਾਡੇ ਚੈਨਲ ਬੈਨ ਕਰ ਦਿੱਤੇ ਜਾਂਦੇ ਆ। ਹਾਲਾਂਕਿ ਆਪਾਂ ਭਾਰਤ ਦੇ ਕਾਨੂੰਨ ਅਤੇ ਵਿਧੀ ਵਿਧਾਨ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਆਪਾਂ ਗੱਲ ਕਰਨੇ ਹੁੰਦੇ ਆ, ਪਰ ਤਦ ਵੀ ਸਰਕਾਰ ਨੂੰ ਲੱਗਦਾ ਕਿ ਇਹਨਾਂ ਵੱਲੋਂ ਬੋਲੀਆਂ ਜਾਣ ਵਾਲੀਆਂ ਗੱਲਾਂ, ਇਹਨਾਂ ਵੱਲੋਂ ਚੁੱਕੇ ਜਾਣ ਵਾਲੇ ਮੁੱਦੇ ਵੀ ਉਹ ਸਾਡੇ ਤਖਤੇ ਨੂੰ ਹਿਲਾਉਂਦੇ ਆ। ਸਾਡੇ ਚੈਨਲ ਬੰਦ ਕੀਤੇ ਜਾਂਦੇ ਆ, ਸਾਡੀ ਮੋਨੇਟਾਈਜੇਸ਼ਨ ਬੰਦ ਕੀਤੀ ਜਾਂਦੀ ਹੈ। ਮੋਨੇਟਾਈਜੇਸ਼ਨ ਬੰਦ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ social media ਤੋਂ ਹੋਣ ਵਾਲੀ ਇਨਕਮ ਜਿਹੜੀ ਆ ਉਹਨੂੰ ਉੱਤੇ ਰੋਕ ਲੱਗ ਜਾਂਦੀ ਆ। ਉਹਦੇ ਨਾਲ ਫਿਰ ਸਾਨੂੰ ਆਰਥਿਕਤਾ ਦੀ ਸੱਟ ਲੱਗਦੀ ਆ, ਉਹ ਸੱਟ ਬਹੁਤ ਵੱਡੀ ਹੁੰਦੀ ਆ। ਜਦੋਂ ਤੁਹਾਡੀ ਤੁਹਾਡਾ ਸੋਰਸ ਆਫ ਇਨਕਮ ਬੰਦ ਹੋ ਗਿਆ, ਉਸ ਵੇਲੇ ਵੀ ਬੰਦਾ ਸੋਚਦਾ ਹੁਣ ਮੈਂ ਕੀ ਕਰਾਂ। ਉਸ ਵੇਲੇ ਬੰਦਾ ਸੋਚਦਾ ਕਿ ਹੁਣ ਮੈਂ ਉਹ ਕੰਮ ਬੰਦ ਕਰ ਦਿਆਂ ਜਿਹਦੇ ਨਾਲ ਮੇਰੀ ਇਨਕਮ ਬੰਦ ਹੁੰਦੀ ਹੈ। ਹਾਲਾਂਕਿ ਆਪਾਂ ਬਾਰ-ਬਾਰ ਇਹ ਗੱਲ ਕਰਦੇ ਹਾਂ, ਅੱਜ ਵੀ ਮੈਂ ਗੱਲ ਕਰਦਾ, ਅਸੀਂ ਜਿਹੜਾ ਇੱਥੋਂ ਦਾ ਸਿਸਟਮ ਹੈਗਾ ਅਸੀਂ ਉਹਦੇ ਖਿਲਾਫ ਗੱਲ ਕਰਦੇ ਹਾਂ, ਕਾਨੂੰਨ ਦੇ ਅਤੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕਰਦੇ ਹਾਂ, ਪਰ ਸਰਕਾਰ ਨੂੰ ਲੱਗਦਾ ਕਿ ਭਾਵੇਂ ਬੰਦੇ ਦਾਇਰੇ 'ਚ ਰਹਿ ਕੇ ਗੱਲ ਕਰਦੇ ਆ ਪਰ ਸਾਡੀ ਕੁਰਸੀ ਨੂੰ ਖਤਰਾ ਆ, ਫਿਰ ਵੀ ਉਹ ਸਾਡੇ ਖਿਲਾਫ ਕਾਰਵਾਈ ਕਰਦੇ ਆ। ਔਰ ਜਿਹੜੇ ਇਹ ਲੋਕ ਵਾ ਨੰਗੇਜ਼ਪੁਣਾ, ਲੱਚਰਤਾ, ਅਸ਼ਲੀਲਤਾ, ਸ਼ਰੇਆਮ ਦੋ ਅਰਥਾਂ ਵਾਲੀਆਂ ਗੱਲਾਂ ਕਰਦੇ ਆ, ਗੰਦੀਆਂ ਗੰਦੀਆਂ ਗਾਲਾਂ ਕੱਢੀ ਜਾਂਦੇ ਆ social media ਦੇ ਉੱਪਰ, ਉਹਨਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ। ਉਲਟਾ ਤੁਹਾਨੂੰ ਬਹੁਤ ਸਾਰੇ ਲੋਕ ਇੱਦਾਂ ਦੇ ਤਾਂ ਨਜ਼ਰ ਆਏ ਆ, ਦੋ ਚਿਹਰੇ ਤਾਂ ਮੇਰੀ ਅੱਖਾਂ ਦੇ ਮੂਹਰੋਂ ਜਾਂਦੇ ਨਹੀਂ ਹੈਗੇ, ਇੱਕ ਉਹ ਬੂਟਾ ਸਿੰਘ ਹੋ ਗਿਆ ਤੇ ਦੂਸਰਾ ਜਿਹੜਾ ਨਿਹੰਗ ਬਾਣੇ ਵਿੱਚ ਰਹਿੰਦਾ, ਕੀ ਨਾਮ ਉਹਦਾ, ਹਰਜੀਤ ਸਿੰਘ ਰਸੂਲਪੁਰ। ਇਹ ਦੋ ਜਣੇ। ਮੈਂ ਹੁਣ ਜਦੋਂ ਨਾ ਆਹ ਦੇਖਣ ਡਿਆ ਸੀਗਾ ਕਿ ਸਰਕਾਰ ਨੇ ਫੈਸਲਾ ਲਿਆ ਹੈਗਾ, ਤਾਂ ਮੈਨੂੰ ਇਹਨਾਂ ਵੱਲੋਂ ਵੀ ਮੈਨੂੰ ਹੋ ਗਿਆ ਯਾਰ ਇਹ ਬੰਦੇ ਹੁਣ ਕੀ ਕਰਨਗੇ, ਕਿਉਂਕਿ ਇਹਨਾਂ ਨੇ ਤਾਂ ਪ੍ਰਣ ਕੀਤਾ ਸੀਗਾ ਪਿੱਛੇ ਜੇ ਤੁਸੀਂ ਦੇਖਿਆ, ਉਹ ਕਹਿੰਦੇ ਕਿ ਜਿਹੜੀਆਂ ਇੱਦਾਂ ਦੀਆਂ ਕੁੜੀਆਂ ਹੈਗੀਆਂ ਨੇ ਤੇ ਜਿਨ੍ਹਾਂ ਨੂੰ ਧਮਕਾਇਆ ਜਾ ਰਿਹਾ ਕਿ ਤੁਸੀਂ ਹਰਕਤਾਂ ਤੋਂ ਬਾਜ਼ ਆ ਜਾਓ, ਆਪਾਂ ਕਹਿੰਦੇ ਉਹਨਾਂ ਦੇ ਨਾਲ ਖੜਾਂਗੇ। ਹੁਣ ਮੈਨੂੰ ਇਸ ਗੱਲ ਦਾ ਫਿਕਰ ਪਿਆ ਹੋਇਆ, ਇਹਨਾਂ ਨੇ ਤਾਂ ਉਹਨਾਂ ਦੇ ਨਾਲ ਖੜਨ ਦਾ ਐਲਾਨ ਕੀਤਾ ਹੋਇਆ, ਹੁਣ ਸਰਕਾਰ ਨੇ ਉੱਧਰੋਂ ਐਲਾਨ ਕਰਤਾ, ਫੈਸਲਾ ਕਰ ਲਿਆ ਕਿ ਆਪਾਂ ਲੱਚਰਤਾ ਨੂੰ ਨੱਥ ਪਾ ਦੇਣੀ ਹੈ। ਹੁਣ ਸਰਕਾਰ ਨੇ ਲੱਚਰਤਾ ਨੂੰ ਲੱਚਰਤਾ ਨੂੰ ਨੱਥ ਪਾਉਣੀ ਹੈ, ਇਹ ਬੰਦੇ ਕਹਿੰਦੇ ਕਿ ਆਪਾਂ ਉਹਨਾਂ ਕੁੜੀਆਂ ਦੇ ਨਾਲ ਖੜਾਂਗੇ। ਹੁਣ ਮੈਂ ਵੇਖਣਾ ਇਹ ਹੋਊਗਾ ਭਈ ਕੀ ਇਹ ਉਹਨਾਂ ਕੁੜੀਆਂ ਨੂੰ ਇੱਦਾਂ ਕਹਿਣਗੇ ਕਿ ਕੋਈ ਨਹੀਂ ਕੁੜੀਓ, ਤੁਸੀਂ ਆਪਦੇ ਆਰੇ ਲੱਗੀਆਂ ਰਹੋ, ਆਪਾਂ ਤੁਹਾਡੇ ਨਾਲ ਵਾਂ। ਕੀ ਹੁਣ ਇਹ ਇੱਦਾਂ ਕਹਿਣਗੇ? ਕੀ ਸਰਕਾਰ ਦੇ ਨਾਲ ਇਹ ਮੱਥਾ ਲਾਉਣਗੇ? ਕਿਉਂਕਿ ਸਰਕਾਰ ਨੇ ਫੈਸਲਾ ਲੈ ਲਿਆ। ਖੈਰ ਚਲੋ, ਮੈਂ ਸ਼ੁਗਲ ਜਿਹਦੇ ਨਾਲ ਗੱਲ ਕਰਦਾ, ਇਹ ਕਿਹਦੇ ਹੱਕ ਦੇ ਵਿੱਚ ਖੜਨਾ ਇਹਨਾਂ ਨੇ ਤੇ ਕਿਹਦੇ ਹੱਕ ਦੇ ਵਿੱਚ ਨਹੀਂ ਖੜਨਾ, ਆਪਾਂ ਸਾਰੇ ਜਾਣਦੇ ਹੀ, ਆਪਾਂ ਸਮਝਦੇ ਹਾਂ ਵੀ ਕੌਣ ਕੀ ਕਰਨ ਡਿਆ ਹੈਗਾ ਆ। ਜਦੋਂ ਕਿ ਜ਼ਰੂਰਤ ਤਾਂ ਸੀਗੀ, ਬਾਰ-ਬਾਰ ਬਹੁਤ ਸਾਰੇ ਲੋਕ ਇੱਦਾਂ ਦੀ ਗੱਲ ਕਰਦੇ ਆ, ਔਰ ਜਿਹੜੀਆਂ ਕੁੜੀਆਂ ਇਸ ਕਿਸਮ ਦੀ ਗੰਦਗੀ ਖਿਲਾਰਦੀਆਂ ਨੇ ਉਹਨਾਂ ਵਿੱਚੋਂ ਕਈਆਂ ਨੇ ਇਹ ਗੱਲ ਆਖੀ ਹੈ ਕਿ ਲੋਕ ਲੋਕ ਕਹਿੰਦੇ ਸਾਨੂੰ ਦੇਖਦੇ ਨਹੀਂ ਹੈਗੇ, ਅਸੀਂ ਕਹਿੰਦੇ ਚੰਗਾ ਕੁਛ ਕਰਨ ਦੀ ਕਈ ਵਾਰ ਕੋਸ਼ਿਸ਼ ਕੀਤੀ ਹੈ ਪਰ ਉਹਨਾਂ ਨੇ ਸਾਨੂੰ, ਸਾਡੀ ਵਿਊਅਰਸ਼ਿਪ ਬਹੁਤ ਘੱਟ ਰਹੀ ਹੈ, ਲੋਕਾਂ ਨੇ ਸਾਨੂੰ ਦੇਖਿਆ ਨਹੀਂ ਕਹਿੰਦੇ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਫਿਰ ਕੁਰਾਹੇ ਪੈ ਗਈਆਂ। ਜਦੋਂ ਕੁਰਾਹੇ ਪੈ ਗਈਆਂ ਕਹਿੰਦੇ ਫੇਰ ਤਾਂ ਸਾਨੂੰ ਬਸ ਲੋਕ ਮਿਲੀ ਨਾ ਮਿਲਿਆਂ ਦੇ ਵਿੱਚ ਦੇਖਦੇ ਆਣ ਆਣ ਕੇ। ਦੇਖੋ ਕਿੱਡੀ ਹਾਸੋਹੀਣੀ ਗੱਲ ਹੈ।
ਮੈਂ ਇਹ ਗੱਲ ਕਰਦਾ, ਹੁਣ ਮੈਂ ਆਖਾਂ ਜੀ ਮੈਨੂੰ ਦੋ ਸੌ ਪੈਂਤੀ ਲੋਕਾਂ ਨੇ ਵੇਖਿਆ ਜਾਂ ਸੁਣਿਆ, ਹੁਣ ਉਹਦਾ ਮਤਲਬ ਕੀ ਕੱਢੀਏ ਫਿਰ? ਹੁਣ ਆਪਾਂ ਫਿਰ ਪੁੱਠੇ ਰਾਹੇ ਪੈ ਜਾਈਏ, ਕੁਰਾਹੇ ਪੈ ਜਾਈਏ ਕਿ ਪੁੱਠੇ ਕੰਮ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ ਆ। ਬੰਦੇ ਦਾ ਮਨ ਹਮੇਸ਼ਾ ਮਾੜੇ ਪਾਸੇ ਬਹਿੰਦਾ। ਇਨਸਾਨ ਕੋਈ ਵੀ ਬੰਦਾ ਜਿਹੜਾ ਟਾਵੇਂ ਵਿਰਲਿਆਂ ਨੂੰ ਛੱਡ ਕੇ, ਜਿਹੜੇ ਐਨ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜਿਨ੍ਹਾਂ ਦੀ ਲਿਵ ਲੱਗੀ ਹੁੰਦੀ ਹੈ। ਹੁਣ ਉਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਆਪਾਂ ਕਹੀਏ ਜੀ ਬਹੁਤ ਗਿਣਤੀ 'ਚ ਲੋਕ ਜਿਹੜੇ ਆ ਉਹ ਮਾੜੀਆਂ ਚੀਜ਼ਾਂ ਦੇਖ ਕੇ ਰਾਜੀ, ਤਾਂ ਆਪਾਂ ਮਾੜੀਆਂ ਚੀਜ਼ਾਂ ਪਰੋਸਣੀਆਂ ਸ਼ੁਰੂ ਕਰ ਦਈਏ। ਦੇਖੋ, ਪਾਣੀ ਨੂੰ ਨਾ ਉੱਪਰਲੇ ਪਾਸੇ ਨੂੰ ਜੇ ਲੈ ਕੇ ਜਾਣਾ ਹੋਵੇ, ਘਰਾਂ 'ਚ ਆਪਾਂ ਟੈਂਕੀ ਲਵਾਈ ਹੁੰਦੀ ਨਾ ਸਿਰੇ ਦੇ ਕੋਠੇ 'ਚ, ਤਿੰਨ ਮੰਜ਼ਲਾ ਘਰ ਵਾ, ਆਹ ਤੀਜੀ ਮੰਜ਼ਲ ਦੇ ਉੱਪਰ ਕੋਠੀ ਦੇ ਉੱਤੇ ਰੱਖੀ ਹੁੰਦੀ ਹੈ ਨਾ ਆਪਾਂ ਪਾਣੀ ਵਾਲੀ ਟੈਂਕੀ। ਹੁਣ ਜਦੋਂ ਪਾਣੀ ਨੂੰ ਤਾਹਾਂ ਨੂੰ ਪਹੁੰਚਾਉਣਾ ਆ, ਫਿਰ ਟੁੱਲੂ ਪੰਪ ਲਾਉਣਾ ਪੈਂਦਾ ਨਾ, ਮੋਟਰ ਲਾਉਣੀ ਪੈਂਦੀ ਆ ਫਿਰ। ਅਤੇ ਜੇ ਪਾਣੀ ਉੱਪਰੋਂ ਥੱਲੇ ਨੂੰ ਸੁੱਟਣਾ ਹੋਵੇ, ਫਿਰ ਤਾਂ ਨਹੀਂ ਕਿਸੇ ਤਰ੍ਹਾਂ ਦੇ ਯਤਨ ਕਰਨ ਦੀ ਜ਼ਰੂਰਤ, ਫਿਰ ਤਾਂ ਪਾਣੀ ਐਂ ਛੱਡ ਦਿਓ ਬਸ, ਆਪਣੇ ਆਪ ਹੀ ਉਹ ਨੀਵੇਂ ਪਾਸੇ ਦਾ ਵਹਿ ਹੀ ਜਾਣਾ ਉਹਨੇ। ਸੋ ਜਿਹੜਾ ਸਾਡਾ ਮਨ ਵਾ ਨਾ, ਇੱਕ ਮਨੁੱਖੀ ਮਨ ਵਾ, ਯਤਨ ਕਰਨਾ ਪੈਂਦਾ, ਬੜੇ ਉਪਰਾਲੇ ਕਰਨੇ ਪੈਂਦੇ ਆ ਇਸ ਮਨ ਨੂੰ, ਇਹਨਾਂ ਅੱਖਾਂ ਨੂੰ, ਇਹਨਾਂ ਕੰਨਾਂ ਨੂੰ ਯਤਨ ਕਰਨੇ ਪੈਂਦੇ ਆ ਵੀ ਚੰਗੀਆਂ ਚੀਜ਼ਾਂ ਸੁਣਾਈਆਂ ਜਾਣ, ਇਹਨਾਂ ਅੱਖਾਂ ਨੂੰ ਕੁਛ ਚੰਗਾ ਚੰਗਾ ਦਿਖਾਇਆ ਜਾਵੇ, ਤਾਂ ਜੋ ਜਿਹੜਾ ਸਾਡਾ ਇਹ ਮਨ ਵਾ ਨਾ, ਇਹ ਮਨ ਸਾਡਾ ਇੰਨਾ ਜ਼ਿਆਦਾ ਆਦੀ ਹੋ ਜਾਵੇ ਕਿ ਸਾਡਾ ਮਨ ਐਨ ਤਾਂਹ ਨੂੰ ਚੱਲ ਜਾਵੇ, ਭਾਵ ਕਿ ਇਹਨਾਂ ਸਾਰੀਆਂ ਚੀਜ਼ਾਂ ਤੋਂ ਉਪਰਾਮ ਹੋ ਜਾਵੇ। ਸੋ ਚੰਗੇ ਦੇ ਲਈ ਯਤਨ ਕਰਨੇ ਪੈਂਦੇ ਆ, ਮਾੜੇ ਦੇ ਲਈ ਤਾਂ ਕੋਈ ਯਤਨ ਨਹੀਂ ਕਰਨਾ ਪੈਂਦਾ। ਹੁਣ ਜਿਹੜੀਆਂ ਬੀਬੀਆਂ ਇਹ ਗੱਲ ਕਹਿੰਦੀਆਂ ਅਸੀਂ ਮਾੜਾ ਪਰੋਸਦੀਆਂ ਤੇ ਲੋਕ ਸਾਨੂੰ ਵਹਿੰਦੇ ਆ ਜ਼ਿਆਦਾ, ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹੂੰਗਾ। ਤੁਸੀਂ ਇਹ ਤੁਹਾਡਾ ਇਹ ਤਰਕ, ਤੁਹਾਡੀ ਇਹ ਦਲੀਲ, ਪਹਿਲਾਂ ਮੈਂ ਇਹਦੇ ਬਥੇਰੇ ਜਵਾਬ ਦੇ ਚੁੱਕਾ, ਬਾਰ-ਬਾਰ ਗੱਲ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪਰਮਾਤਮਾ ਬੀਬੀ ਉਹ ਰੋਟੀ ਦਿੰਦਾ ਸਾਰਿਆਂ ਨੂੰ, ਸਭਨਾਂ ਨੂੰ ਦਿੰਦਾ ਪਰਮਾਤਮਾ ਰੋਟੀ, ਪਰ ਅਸਲ ਵਿੱਚ ਜਿਹੜੀਆਂ ਨਾ ਆਪਾਂ ਆਪਣੀ ਜ਼ਿੰਦਗੀ ਦੀਆਂ ਲੋੜ ਨਾਲੋਂ ਵੱਧ ਜ਼ਰੂਰਤਾਂ ਵਧਾ ਲਈਆਂ, ਪਹਿਲਾਂ ਪਹਿਲਾਂ ਅਸੀਂ ਆਪਣੀਆਂ ਜ਼ਰੂਰਤਾਂ ਲੋੜ ਨਾਲੋਂ ਜ਼ਿਆਦਾ ਵਧਾ ਲਈਆਂ, ਫਿਰ ਵਧੀਆਂ ਹੋਈਆਂ ਜ਼ਰੂਰਤਾਂ ਨੂੰ ਪੂਰਿਆਂ ਕਰਨ ਦੇ ਚੱਕਰ ਵਿੱਚ ਆਪਾਂ ਪੁੱਠੇ ਸਿੱਧੇ ਕੰਮ ਕਰਦੇ ਹਾਂ। ਬਸ ਇੰਨੀ ਕੁ ਗੱਲ ਵਾ, ਹੋਰ ਕੋਈ ਗੱਲ ਨਹੀਂ। ਸਰਕਾਰੀ ਮੁਲਾਜ਼ਮ ਵੀ ਆ, ਕਈ ਰਿਸ਼ਵਤ ਲੈਂਦੇ ਆ, ਕਿਉਂ ਲੈਂਦੇ ਭਲਾ? ਜ਼ਰੂਰਤਾਂ ਵਧਾ ਲਈਆਂ, ਜ਼ਰੂਰਤਾਂ ਨੂੰ ਪੂਰਿਆਂ ਕਰਨ ਦੇ ਚੱਕਰ ਵਿੱਚ ਮੁੜ ਕੇ ਫਿਰ ਆਪਾਂ ਪੁੱਠੇ ਸਿੱਧੇ ਕੰਮ ਕਰਦੇ ਆ, ਆਹ ਸਾਰਾ ਕੁਝ ਕਰਦੇ ਆ। ਸੋ ਇਹ ਗਲਤ ਸੀਗਾ, ਇਹ ਉਹਨਾਂ ਦੀਆਂ ਦਲੀਲਾਂ ਗਲਤ ਨੇ। ਸਰਕਾਰ ਨੇ ਜਿਹੜਾ ਫੈਸਲਾ ਲਿਆ ਹੈਗਾ, ਮੈਂ ਫਿਰ ਵਾਰ-ਵਾਰ ਇਹ ਗੱਲ ਕਰਦਾ, ਇਹ ਦੇਰ ਆਏ, ਬਹੁਤ ਸਾਰੇ ਲੋਕ ਕਹਿੰਦੇ ਦੇਰ ਆਏ ਦਰੁਸਤ ਆਏ, ਪਰ ਮੈਂ ਕਹਿਣ ਲੱਗਾ, ਕਹਿੰਦਾ ਕਹਿਣਾ ਚਾਹੁੰਦਾ ਦੇਰ ਆਏ ਦਰੁਸਤ ਆਏ, ਦੇਰ ਵੀ ਕਿਉਂ ਲਾਈ ਯਾਰ, ਨਹੀਂ ਸੀ ਦੇਰ ਲਾਉਣੀ ਚਾਹੀਦੀ। ਕਈ ਵਾਰ ਪਹਿਲਾਂ ਗੱਲ ਕੀਤੀ ਆ, ਜਿਹੜੀ ਉਹ kanchan kumari ਨਾਂ ਦੀ ਕੁੜੀ ਹੈ, kamal kaur ਦੇ ਨਾਂ ਨਾਲ ਪ੍ਰਸਿੱਧ ਹੋਈ ਸੀਗੀ, ਅੱਜ ਉਹ ਆਪਦੇ ਟੱਬਰ ਵਿੱਚ ਬੈਠੀ ਹੁੰਦੀ। ਅੱਜ amritpal singh mehron ਉਹ ਵੀ ਪੁਲਿਸ ਤੋਂ ਇੱਦਾਂ ਲਾਂਭੇ ਨਾ ਹੋਇਆ ਹੁੰਦਾ, ਉਹ ਦੋ ਨੌਜਵਾਨਾਂ 'ਚ ਅੰਦਰ ਨਾ ਹੁੰਦੇ। ਇੱਕ ਹੋਰ ਨੌਜਵਾਨ ਪੁਲਿਸ ਦੇ ਮੁਤਾਬਕ ਈਮੇਲ ਤੋਂ ਧਮਕੀ ਦਿੰਦਾ ਸੀਗਾ deepika luthra ਨਾਂ ਦੀ ਅੰਮ੍ਰਿਤਸਰ ਵਾਲੀ ਕੁੜੀ ਨੂੰ, ਜਿਹਨੂੰ ਬਾਅਦ 'ਚ ਪਹਿਲਾਂ ਦੋ ਗਨਮੈਨ, ਬਾਅਦ 'ਚ ਫਿਰ ਚਾਰ ਹੋਰ ਕਰਕੇ ਛੇ ਜਣੇ ਦੇ ਤੇ ਸੁਰੱਖਿਆ ਕਰਮੀ। ਸੋ ਕਿੰਨਾ ਭਾਰ ਸਰਕਾਰ ਦੇ ਉੱਪਰ ਪੈਣ ਡਿਆ। ਸਰਕਾਰ ਨੇ ਕਿੱਥੇ ਪਾਉਣਾ ਭਲਾ? ਆਮ ਲੋਕਾਂ ਦੇ ਉੱਪਰ, ਸਾਡੇ ਸਾਰਿਆਂ ਦੇ ਉੱਪਰ ਉਹ ਪੈਣ ਡਿਆ ਹੈਗਾ। ਇੱਕ ਮੁਲਾਜ਼ਮ ਦੀ ਤਨਖਾਹ ਲਾ ਲਓ ਕਿੰਨੀ ਆ, ਇੱਕ ਦਿਨ ਦੀ ਕਿੰਨੀ ਬਣਦੀ ਆ, ਔਰ ਛੇ ਮੁਲਾਜ਼ਮ ਦੇ ਦਿੱਤੇ ਆ। ਇਹ ਸਾਰਾ ਕੁਝ ਨਾ ਹੁੰਦਾ, ਉਹਨਾਂ ਨੂੰ ਦੁੱਖ ਨਾ ਝੱਲਣੇ ਪੈਂਦੇ। ਤੋ ਉਹ ਜਿਹੜੀ ਕੁੜੀ ਆ, ਉਹਨੂੰ ਧਮਕੀ ਪੁਲਿਸ ਦੇ ਮੁਤਾਬਕ ਦਿੱਤੀ ਗਈ ਸੀਗੀ ਜਿਹੜੇ ਨੌਜਵਾਨ ਦੇ ਵੱਲੋਂ ਈਮੇਲ ਦੇ ਰਾਹੀਂ, ਉਹਨੂੰ ਵੀ ਪੁਲਿਸ ਨੇ ਮੁੜ ਕੇ ਅਰੈਸਟ ਕਰ ਲਿਆ ਸੀਗਾ। ਤੁਸੀਂ ਦੇਖੋ ਕਿੰਨੇ ਜਣੇ ਡਿਸਟਰਬ ਹੋਏ, ਪਿੱਛੇ ਉਹਨਾਂ ਦੇ ਟੱਬਰ ਉਹ ਵੀ ਡਿਸਟਰਬ ਹੋਣ ਡਏ ਹੋਣਗੇ, ਜ਼ਮਾਨਤਾਂ ਕਰਾਉਣਗੇ, ਜੇਲ੍ਹਾਂ ਵਿੱਚ ਰਹਿਣਗੇ ਉਹ, ਕਿੰਨਾ ਕੁਛ ਝੱਲਣਾ ਪਊਗਾ। ਜੇ ਸਰਕਾਰ ਨੇ ਸਮਾਂ ਰਹਿੰਦਿਆਂ ਨੱਥ ਪਾਈ ਹੁੰਦੀ, ਕਾਨੂੰਨ ਪਹਿਲਾਂ ਤੋਂ ਬਣੇ ਹੋਏ ਆ। ਮੈਂ ਪਿਛਲੇ ਦਿਨ ਵੀ ਗੱਲ ਕੀਤੀ ਸੀਗੀ, ਜਿਹੜੀਆਂ ਉਹ ਕਾਨੂੰਨ ਦੀਆਂ ਮੱਦਾਂ ਹੈਗੀਆਂ ਨੇ ਉਹ ਮੈਂ ਪੜ੍ਹ ਪੜ੍ਹ ਕੇ ਸੁਣਾਈਆਂ ਸੀਗੀਆਂ। ਖੈਰ ਚਲੋ, ਸਰਕਾਰ ਨੇ ਹੁਣ ਵੀ ਜਿਹੜਾ ਫੈਸਲਾ ਕੀਤਾ ਹੈਗਾ, ਜੇ ਇੰਪਲੀਮੈਂਟ ਹੁੰਦਾ, ਵਧੀਆ ਤਰੀਕੇ ਦੇ ਨਾਲ ਲਾਗੂ ਹੁੰਦਾ, ਇੱਥੇ ਬੈਠ ਕੇ ਆਪਾਂ ਸਰਕਾਰ ਦੇ ਵੱਲੋਂ ਚੁੱਕੇ ਗਏ ਕਦਮਾਂ ਦੀ ਆਪਾਂ ਸ਼ਲਾਘਾ ਕਰਾਂਗੇ, ਜ਼ਰੂਰ ਕਰਾਂਗੇ। ਆ ਹੁਣ ਵੀ ਕਰਨ ਡਏ ਆ, ਜ਼ਿਆਦਾ ਮਜ਼ੇਦਾਰ ਤਰੀਕੇ ਨਾਲ ਮੈਂ ਨਹੀਂ ਕਰਨ ਡਿਆ, ਮੈਂ ਐਵੇਂ ਆਖਾਂ ਬਹੁਤ ਜ਼ਿਆਦਾ ਚੰਗਾ ਹੋ ਗਿਆ, ਨਹੀਂ, ਆਪਾਂ ਹਾਲੇ ਨਹੀਂ ਕਹਿਣ ਡਏ ਹੈਗੇ। ਕੀਤਾ ਕੀ ਹੈਗਾ ਸਰਕਾਰ ਨੇ? Punjab State Childs Rights Commission P S C R C ਨੇ social media ਦੇ ਉੱਤੇ ਅਸ਼ਲੀਲਤਾ, ਵਲਗਰ ਸਮੱਗਰੀ, ਡਰੱਗ ਕਲਚਰ ਅਤੇ ਹਥਿਆਰਾਂ ਦੇ ਸੱਭਿਆਚਾਰ ਨੂੰ ਫੈਲਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਦੇ ਹੁਕਮ ਦਿੱਤੇ ਆ। ਸੋ ਇਹਦੇ ਵਾਸਤੇ ਪੰਜਾਬ Cyber Crime ਵਿੰਗ ਨੂੰ ਐਕਸ਼ਨ ਲੈਣ ਦੀ ਹਦਾਇਤ ਕੀਤੀ ਗਈ ਹੈ। ਕਾਰਵਾਈ ਜਿਹੜੀ ਆ ਉਹ ਕੀ ਹੋਊਗੀ ਭਲਾ? ਕਮਿਸ਼ਨ ਦੇ ਚੇਅਰਮੈਨ ਕੰਵਰਦੀਪ ਸਿੰਘ ਨੇ Cyber Crime ਏਡੀਜੀਪੀ ਨੂੰ ਲਿਖਤੀ ਆਦੇਸ਼ ਜਾਰੀ ਕੀਤਾ ਕਿ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਜਾਂ ਅਕਾਊਂਟਸ, ਅਕਾਊਂਟਸ ਕਿਹੜੇ ਭਲਾ? ਜਿਹੜੇ ਖਾਤੇ ਬਣਾਏ ਹੁੰਦੇ ਆਪਾਂ social media ਦੇ ਉੱਪਰ, ਫੇਸਬੁੱਕ ਹੋ ਗਿਆ, YouTube ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਟਵਿੱਟਰ ਹੋ ਗਿਆ, ਜਿਹਨੂੰ ਆਪਾਂ ਐਕਸ ਕਹਿੰਦੇ ਹਾਂ ਅੱਜ ਕੱਲ੍ਹ, ਜਾਂ ਇਹ ਤੋਂ ਇਲਾਵਾ ਹੋਰ ਵੱਖ-ਵੱਖ ਸਾਈਟਸ ਹੈਗੀਆਂ ਨੇ, ਤੇ ਉੱਥੇ ਜਾ ਕੇ ਜਿਹੜੇ ਕੁਛ ਇੱਦਾਂ ਦੇ ਕਾਰਵਾਈਆਂ ਨੂੰ ਅੰਜਾਮ ਦੇਣਗੇ, ਅਸ਼ਲੀਲਤਾ ਫੈਲਾਉਣਗੇ, ਉਹਨਾਂ ਦੇ ਖਿਲਾਫ ਸਖਤ ਕਦਮ ਚੁੱਕੇ ਜਾਣਗੇ। ਭਾਵ ਕਿ ਜਿਹੜੇ ਖਾਤੇ ਆ ਉਹਨਾਂ ਨੂੰ ਉਹ ਬੰਦ ਕਰ ਦੇਣਗੇ, ਜਾਂ ਜਿਹੜੇ ਵਿਅਕਤੀ ਇਹ ਸਾਰਾ ਕੁਝ ਕਰਨਗੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਚੁੱਕੀ ਜਾਊਗੀ, ਕੀਤੀ ਜਾਊਗੀ ਔਰ ਉਹਨਾਂ ਦੇ ਖਿਲਾਫ ਢੁਕਵੇਂ ਸਖਤ ਕਦਮ ਚੁੱਕੇ ਜਾਣਗੇ। ਇਹਦੇ ਵਿੱਚ ਸਮਾਜਿਕ ਸੁਰੱਖਿਆ ਤੇ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ ਹੈਗਾ। ਮੁੱਖ ਟੀਚਾ ਕੀ ਹੈਗਾ ਉਹਦਾ? social media ਪਲੇਟਫਾਰਮ ਤੇ ਵਲਗਰ ਸਮੱਗਰੀ, ਅਸ਼ਲੀਲ ਵੀਡੀਓਜ਼ ਜਾਂ ਗੈਰ ਕਾਨੂੰਨੀ ਸਮੱਗਰੀ ਫੈਲਾਉਣ ਵਾਲਿਆਂ ਦੇ ਉੱਪਰ ਨਜ਼ਰ ਰੱਖੀ ਜਾਊਗੀ ਅਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਹਾਲੀਆ ਘਟਨਾਵਾਂ ਦਾ ਪ੍ਰਭਾਵ, ਆਹ ਗੱਲ ਬੜੀ ਮਹੱਤਵਪੂਰਨ ਪਹਿਲਾਂ ਕਰਕੇ ਹਟਿਆ। ਪੰਜਾਬ ਦੇ ਵਿੱਚ social media influencer Kamal Kaur ਦੀ ਹੱਤਿਆ, ਜਿਹਦੇ ਉੱਤੇ ਅਸ਼ਲੀਲਤਾ ਫੈਲਾਉਣ ਦੇ ਦੋਸ਼ ਸੀਗੇ, ਉਹਨੇ ਸਰਕਾਰ ਨੂੰ ਇਹਨਾਂ ਮੁੱਦਿਆਂ ਦੇ ਉੱਪਰ ਗੰਭੀਰ ਹੋਣ ਦੇ ਲਈ ਮਜਬੂਰ ਕੀਤਾ ਹੈਗਾ। ਭਾਵ ਕਿ ਇਹ ਜਿਹੜੀ ਘਟਨਾ ਵਾਪਰੀ ਹੈ ਨਾ, ਇਸ ਘਟਨਾ kanchan kumari ਵਾਲੀ ਦੇ ਮਰਡਰ ਵਾਲੀ, ਵੀ ਇਸ ਘਟਨਾ ਨੇ ਸਰਕਾਰ ਨੂੰ ਇਹ ਫੈਸਲਾ ਲੈਣ ਦੇ ਲਈ ਮਜਬੂਰ ਕੀਤਾ ਹੈਗਾ। ਇਸ ਕਰਕੇ ਸਰਕਾਰ ਅਤੇ ਪੀ ਐਸ ਸੀ ਆਰ ਸੀ ਨੇ ਸਖਤ ਨੀਤੀਆਂ ਤਿਆਰ ਕਰਨ ਦੇ ਉੱਪਰ ਜ਼ੋਰ ਦਿੱਤਾ ਹੈਗਾ। ਤੋ ਇੱਥੇ ਮੈਂ ਇੰਨੀ ਗੱਲ ਜ਼ਰੂਰ ਇੱਥੇ ਕਹਿਣੀ ਚਾਹੂੰਗਾ ਕਿ ਜਿਹੜੇ ਲੋਕ ਇਹੋ ਜਿਹਾ ਕੁਛ ਕਰਦੇ ਹੈਗੇ ਆ, ਲੱਚਰਤਾ ਫੈਲਾਉਂਦੇ ਹੈਗੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਭਾਈ ਸਰਕਾਰ ਹੁਣ ਜੋ ਸਰਕਾਰ ਜੋ ਹੈਗਾ ਸਾਹਮਣੇ ਜੋ ਨਜ਼ਰ ਆਉਣ ਡਈ ਹੈ, ਹੁਣ ਇਹੋ ਜਿਹੀ ਕਾਰਵਾਈ ਕਰਨਗੇ, ਤੁਹਾਡੇ ਖਿਲਾਫ ਐਕਸ਼ਨ ਲਏ ਜਾਣਗੇ। ਵੈਸੇ ਤਾਂ ਇਨਸਾਨੀਅਤ ਦੇ ਨਾਤੇ ਹੀ ਸੁਧਰ ਜਾਣਾ ਚਾਹੀਦਾ ਹੈਗਾ, ਇਹ ਖਰੀ ਗੱਲ ਵਾ। ਅਦਰਵਾਈਜ਼ ਜਦੋਂ ਕਾਨੂੰਨੀ ਡਰ ਹੁੰਦਾ ਹੈਗਾ ਉਦੋਂ ਸੁਧਰੇ ਤਾਂ ਕਾਹਦਾ ਸੁਧਰੇ, ਹੈ ਨਾ? ਮੈਨੂੰ ਲੱਗਦਾ ਕਿ ਸਾਨੂੰ ਵੈਸੇ ਹੀ ਸਾਡਾ ਇੱਥੋਂ ਮਨ ਮੰਨਣਾ ਚਾਹੀਦਾ ਆ, ਉਹ ਜ਼ਿਆਦਾ ਵਧੀਆ ਗੱਲ ਹੁੰਦੀ ਆ। ਮੈਂ ਵੇਖਿਆ, ਤੁਸੀਂ ਵੀ ਨੋਟ ਕੀਤਾ ਹੋਊਗਾ, ਵਿੱਚੋਂ ਕੁਛ ਇੱਕ ਨੇ ਤਾਂ ਇਹ ਗੱਲ ਆਖੀ ਆ ਵੀ ਅਸੀਂ ਨਹੀਂ ਮਾਫੀ ਮੂਫੀ ਮੰਗਦੇ, ਅਸੀਂ ਆਪਦਾ ਲੱਚਰਪੁਣਾ ਕਾਇਮ ਰੱਖਾਂਗੇ, ਸਾਡੇ ਕਿਹੜਾ ਘਰੇ ਕੋਈ ਆਟੇ ਦਾ ਗੱਟਾ ਪਹਿਲਾਂ ਸੁੱਟ ਕੇ ਜਾਂਦਾ ਸੀ ਜਾਂ ਅੱਜ ਸੁੱਟ ਕੇ ਜਾਂਦਾ, ਵੀ ਆਪਾਂ ਤਾਂ ਐਂ ਕਰਾਂਗੇ। ਇੱਕ ਜਣੀ ਮੈਂ ਦੇਖਣ ਇੱਦਾਂ ਕਹਿਣ ਡਈ ਆ, ਪਰ ਬਹੁਤ ਸਾਰੇ ਸੱਜਣ ਮੈਂ ਵੇਖਿਆ ਕਿ ਮੂਹਰੇ ਆਏ, ਉਹਨਾਂ ਨੇ ਇਹ ਗੱਲ ਆਖੀ ਆ, ਕਹਿੰਦੇ ਅਸੀਂ ਅੰਮ੍ਰਿਤਪਾਲ ਸਿੰਘ ਦਾ ਧੰਨਵਾਦ ਕਰਦੇ ਹਾਂ ਜੇ ਉਹ ਖਰਾ ਕੁਛ ਕਰਦਾ ਹੈਗਾ, ਜੇ ਉਹਨੇ ਕੋਈ ਖਰੀ ਗੱਲ ਕੀਤੀ ਹੈ। ਖਰੀ ਗੱਲ ਕੀ ਭਲਾ? ਆਹੀ ਵੀ ਲੱਚਰਤਾ ਫੈਲਾਉਣ, ਲੱਚਰਤਾ ਦੇ ਖਿਲਾਫ ਉਹ ਕਹਿੰਦਾ ਵੀ ਨਹੀਂ, ਆਪਾਂ ਨਹੀਂ ਇਹ ਆਪਣੇ ਪੰਜਾਬ ਦੇ ਵਿੱਚ, ਆਪਾਂ ਨਹੀਂ ਲੋਕਾਂ ਦੇ ਵਿੱਚ ਇਹ ਸਾਰਾ ਕੁਛ ਬਰਦਾਸ਼ਤ ਕਰ ਸਕਦੇ। ਅਸੀਂ ਕਹਿੰਦੇ ਪੁੱਠੇ ਕੰਮ ਕਰਦੇ ਸੀਗੇ, ਹਾਲੇ ਤੱਕ ਕਰਦੇ ਰਹੇ ਹਾਂ, ਪਰ ਕਹਿੰਦੇ ਅੱਜ ਤੋਂ ਅਸੀਂ ਤੌਬਾ ਕਰਦੇ ਹਾਂ। ਸੋ ਉਹਨਾਂ ਨੇ ਤੌਬਾ ਵੀ ਕੀਤੀ ਹੈਗੀ ਆ। ਹੁਣ ਮੈਂ ਇਹ ਸੋਚਣ ਡਿਆ ਇੱਥੇ ਬੈਠਾ ਕਈ ਵਾਰਾਂ ਵੀ ਜੇ ਇੱਕ ਬੰਦਾ ਕਾਨੂੰਨ ਆਪਣੇ ਹੱਥ ਦੇ ਵਿੱਚ ਲੈ ਕੇ ਕੋਈ ਐਕਸ਼ਨ ਕਰਦਾ ਆ ਜਾਂ ਦੋ ਤਿੰਨ ਜਣੇ ਮਿਲ ਕੇ ਕਰਦੇ ਆ, ਤਾਂ ਕਿੰਨੇ ਜਣੇ ਇਸ ਗੱਲ ਦੇ ਲਈ ਤਿਆਰ ਹੋ ਜਾਂਦੇ ਆ, ਤੌਬਾ ਕਰ ਲੈਂਦੇ ਆ ਕਿ ਆਪਾਂ ਕੰਨਾਂ ਨੂੰ ਹੱਥ ਲਾਏ, ਆਪਾਂ ਅੱਜ ਤੋਂ ਬਾਅਦ ਇੱਦਾਂ ਦੀ ਸਮੱਗਰੀ social media ਦੇ ਉੱਪਰ ਨਹੀਂ ਪਾਵਾਂਗੇ। ਤੇ ਜੇ ਸਰਕਾਰ, ਜਿਹਨੂੰ ਅਸੀਂ ਆਮ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਜੇ ਸਰਕਾਰ ਹੀ ਐਕਸ਼ਨ ਲਵੇ ਤਾਂ ਫੇਰ ਭਲਾ ਕਾਰਵਾਈ ਕਿਉਂ ਨਾ ਹੋਵੇ, ਫੇਰ ਭਲਾ ਲੋਕਾਂ ਦੇ ਵਿੱਚ ਜ਼ਿਆਦਾ ਸੁਧਾਰ ਵਧੀਆ ਕਿਉਂ ਨਾ ਹੋਣ, ਫਿਰ ਜ਼ਿਆਦਾ ਬਿਹਤਰ ਹੋ ਸਕਦੇ ਆ। ਪਰ ਸਰਕਾਰਾਂ ਸੁਹਿਰਦ ਨਹੀਂ ਹੈਗੀਆਂ, ਇਸ ਗੱਲ ਦੀ ਮੈਂ ਗਵਾਹੀ ਦਿੰਦਾ। ਉਹ ਗਵਾਹੀ ਇਸ ਕਰਕੇ ਦਿੰਦਾ ਕਿਉਂਕਿ ਸਾਡੇ ਖਾਤੇ ਅਸੀਂ ਦਾਇਰੇ 'ਚ ਰਹਿ ਕੇ ਕੰਮ ਕਰਦੇ ਆ, ਗੱਲ ਕਰਦੇ ਆ, ਸਾਡੇ ਤਦ ਵੀ ਬੰਦ, ਕਿਉਂਕਿ ਸਰਕਾਰਾਂ ਨੂੰ ਲੱਗਦਾ ਕਿ ਇਹਨਾਂ ਵੱਲੋਂ ਬੋਲੀਆਂ ਗਈਆਂ ਗੱਲਾਂ ਦੇ ਨਾਲ ਸਾਨੂੰ ਨੁਕਸਾਨ ਹੁੰਦਾ ਆ, ਸਾਨੂੰ ਬੰਦ। ਅਸ਼ਲੀਲਤਾ ਫੈਲਦੀ ਹੈ, ਉਹਦੇ ਨਾਲ ਸਰਕਾਰ ਦੀ ਕੁਰਸੀ ਨਹੀਂ ਹਿੱਲਦੀ, ਕਿਉਂਕਿ ਲੋਕੀ ਵੀ ਪਸੰਦ ਕਰੀ ਜਾਣ ਡਏ ਸੀ। ਲੋਕੀ ਕਹਿੰਦੇ ਨਹੀਂ ਸੀਗੇ ਕਿ ਨਹੀਂ ਵੀ ਆ ਸਾਨੂੰ ਆ ਬਰਦਾਸ਼ਤ ਨਹੀਂ ਹੈਗਾ, ਕਹਿੰਦੇ ਠੀਕ ਹੀ ਆ ਫਿਰ। ਇਹ ਗੱਲ ਚੰਗੀ ਨਹੀਂ ਹੈਗੀ। ਸਰਕਾਰਾਂ ਦਾ ਫਰਜ਼ ਬਣਦਾ ਆ ਆਪਣੇ ਲੋਕਾਂ ਦੀ ਜਾਨ ਮਾਲ ਦੀ ਜਿੱਥੇ ਰੱਖਿਆ ਕਰਨ ਦਾ ਫਰਜ਼ ਬਣਦਾ। ਜਿੱਦਾਂ ਉਹਨੂੰ ਕੁੜੀ ਨੂੰ ਦਿੱਤੇ ਨਾ ਉਹਨਾਂ ਨੇ ਗਨਮੈਨ, ਵੀ ਉਹਨੂੰ ਕਿਸੇ ਨੇ ਧਮਕੀ ਦਿੱਤੀ ਆ ਕਿਤੇ ਕੋਈ ਉਹਨੂੰ ਮਾਰ ਨਾ ਜਾਵੇ। ਖਰੀ ਗੱਲ ਆ ਵੀ ਕੁੜੀ ਨੂੰ ਜੇ ਉਹਨੂੰ ਉਹਦੀ ਸੁਰੱਖਿਆ ਉਹਦੀ ਜਾਨ ਦੀ ਕਰਨੀ ਚਾਹੀਦੀ ਹੈ, ਪਰ ਨਾਲ ਉਹਨੂੰ ਸਮਝਾਉਣਾ ਵੀ ਚਾਹੀਦਾ। ਮੈਨੂੰ ਪਤਾ ਲੱਗਾ ਕਿ ਸਮਝਾਇਆ ਵੀ ਗਿਆ ਹੈਗਾ। ਮਹਿਲਾ ਕਮਿਸ਼ਨ ਵੀ ਹਰਕਤ ਵਿੱਚ ਆਇਆ। ਉਹ ਬੀਬੀ ਨੇ ਕਿਹਾ, ਕਹਿੰਦੀ ਭਈ ਅੱਗੇ ਤੋਂ ਕਹਿੰਦੀ ਅਕਲ ਕਰ ਲਓ, ਉਹਨੇ ਕਿਹਾ ਇੱਦਾਂ। ਔਰ ਮੈਨੂੰ ਇਹ ਵੀ ਪਤਾ ਹੈਗਾ ਪੁਲਿਸ ਨੇ ਉਸ ਕੁੜੀ ਨੂੰ ਵੀ ਜ਼ਰੂਰ ਅੰਦਰ ਖਾਤੇ ਸਮਝਾਇਆ ਵੀ ਤੂੰ ਕੇਵਲ ਘਰੇ ਨਹੀਂ ਰਹਿਣਾ ਹੈਗਾ, ਤੂੰ ਉੱਦਾਂ ਵੀ ਜਰਾ ਘਰੇ ਰਹਿਣਾ ਹੈਗਾ। ਘਰੇ ਦਾ ਭਾਵ ਕਿ ਉੱਦਾਂ ਵੀ ਜਰਾ ਤੂੰ ਜਾਬਤੇ ਜਿਹਦੇ ਵਿੱਚ ਰਹਿ। ਉਸ ਤੋਂ ਬਾਅਦ ਉਹਦਾ ਇੰਸਟਾਗ੍ਰਾਮ ਖਾਤਾ ਬੰਦ ਹੋ ਗਿਆ, ਮੈਂ ਵੇਖਿਆ ਨਹੀਂ, ਬੰਦ ਕਰ ਦਿੱਤਾ ਗਿਆ ਜਾਂ ਉਹਦੇ ਕੋਲੋਂ ਕਰਵਾਤਾ ਗਿਆ, ਉਹ ਰੱਬ ਜਾਣੇ, ਪਰ ਜੋ ਸਾਹਮਣੇ ਨਜ਼ਰ ਆਉਣ ਡਿਆ ਹੈਗਾ ਇੱਦਾਂ ਹੋਇਆ ਆ। ਸੋ ਮੈਨੂੰ ਲੱਗਦਾ ਕਿ ਜੇ ਸਰਕਾਰ ਸੁਹਿਰਦ ਪਹਿਲਾਂ ਹੀ ਹੁੰਦੀ ਤਾਂ ਜ਼ਿਆਦਾ ਵਧੀਆ ਹੁੰਦਾ, ਪਰ ਹੁਣ ਜੇ ਲੇਟ ਆਏ ਆ ਤਾਂ ਵੀ ਚਲੋ ਕੋਈ ਗੱਲ ਨਹੀਂ ਹੈਗੀ, ਆਉਂਦੇ ਸਮੇਂ 'ਚ ਜੇ ਸੁਧਾਰ ਹੋਵੇ ਤਾਂ ਤਦ ਵੀ ਖਰੀ ਗੱਲ ਹੈਗੀ ਆ। ਕਿੰਨੇ ਲੋਕ ਵਿਗੜ ਗਏ, ਤੁਸੀਂ ਦੇਖੋ ਕਿੰਨਾ ਜ਼ਿਆਦਾ ਵਿਗਾੜ ਆ ਗਿਆ, ਸਰਕਾਰ ਦੀ ਬਦੌਲਤ ਆਇਆ ਇਹ ਸਾਰਾ ਵਿਗਾੜ। ਜੇ ਸਰਕਾਰ ਨੇ ਸਮਾਂ ਰਹਿੰਦਾ ਸਾਰਾ ਕੁਝ ਕੀਤਾ ਹੁੰਦਾ ਤਾਂ ਫਿਰ ਬੂਟਾ ਸਿੰਘ ਵਰਗੇ, ਫਿਰ ਹਰਜੀਤ ਸਿੰਘ ਨਿਹੰਗ ਵਰਗੇ, ਨਕਲੀ ਨਿਹੰਗ, ਉਹ ਇੱਦਾਂ ਦੀਆਂ ਗੱਲਾਂ ਨਾ ਆਣ ਕੇ ਕਰਦੇ। ਤੁਸੀਂ ਦੇਖੋ ਨਾ ਉਹਨਾਂ ਦੇ ਮਾਇੰਡ ਕਿਹੋ ਜਿਹੇ ਹੋ ਗਏ, ਕਿੰਨਾ ਵੇਸਲਾ ਛੱਡ ਦਿੱਤਾ ਲੋਕਾਂ ਨੂੰ, ਕਿੰਨੀ ਖੁੱਲ੍ਹ ਦੇਤੀ। ਲੋਕੀ ਇੰਨੇ ਆਦੀ ਹੋ ਗਏ ਲੱਚਰਪੁਣੇ ਦੇ, ਲੋਕੀ ਅਸ਼ਲੀਲਤਾ ਦੇ ਇੰਨੇ ਜ਼ਿਆਦਾ ਆਦੀ ਹੋ ਗਏ ਦੇਖਣ ਦੇ। ਉਹ ਕਹਿੰਦੇ ਵੀ ਆਹ ਜਿਹੜਾ ਅਸ਼ਲੀਲਤਾ ਖਿਲਾਰਦੀਆਂ, ਇਹਨਾਂ ਵੱਲ ਜੇ ਕਿਸੇ ਨੇ ਅੱਖ ਕੈਰੀ ਕਰਕੇ ਵੇਖਿਆ, ਆਪਾਂ ਇਹਨਾਂ ਕੁੜੀਆਂ ਦੇ ਨਾਲ ਖੜਾਂਗੇ। ਮਤਲਬ ਕਿੰਨੇ ਜ਼ਿਆਦਾ ਆਦੀ ਹੋ ਗਏ ਉਹ, ਬਾਣੇ ਪਾਏ ਹੋਏ ਆ। ਬੂਟਾ ਸਿੰਘ ਨੂੰ ਵੀ ਅੰਮ੍ਰਿਤ ਛਕਿਆ ਹੋਇਆ ਅੱਜ, ਮੈਂ ਮੈਨੂੰ ਮੈਂ ਦੇਖਿਆ ਕਈ ਵਾਰ ਗਲ ਗਾਤਰੇ ਕਿਰਪਾਨ ਪਾਈ ਹੋਈ ਹੈ, ਅੰਮ੍ਰਿਤ ਛਕਿਆ ਹੋਇਆ ਬੰਦੇ ਨੇ, ਹੁਣ ਪਤਾ ਨਹੀਂ ਕਿੱਦਾਂ ਦਾ, ਪਰ ਲੋਕੀ ਮੈਂ ਵੇਖਣ ਦਾ ਧੁੱਕੀ ਵੀ ਕੱਢਦੇ ਪੂਰੀ ਉਹਦੀ, ਪਰ ਢੀਠ ਬੰਦਾ ਨਾ ਮਤਲਬ ਉਹ। ਖੈਰ ਚਲੋ, ਕੰਨਾਂ ਨੂੰ ਹੱਥ ਲੱਗਦੇ ਹਟਦਾ ਕਈ ਵਾਰ ਵੀ ਯਾਰ ਬੰਦਾ ਥੋੜ੍ਹੀ ਜਿਹੀ ਸਾਨੂੰ ਸ਼ਰਮ ਹੋਣੀ ਚਾਹੀਦੀ ਹੈ। ਪਰ ਖੈਰ ਚਲੋ, ਹੁਣ ਬੰਦਾ ਜੋ ਦੇਖਦਾ ਆ, ਬੰਦਾ ਕਈ ਵਾਰ ਆਦੀ ਹੋ ਜਾਂਦਾ, ਪਰ ਮੋੜਾ ਪੈਣਾ ਚਾਹੀਦਾ ਉਹਨਾਂ ਨੂੰ ਵੀ, ਸਿਆਣੇ ਹੋ ਗਿਆ ਹੁਣ ਬਹੁਤ ਜ਼ਿਆਦਾ ਉਹ, ਮੋੜਾ ਭਾਈ ਪਾ ਲਓ ਤੁਸੀਂ ਵੀ ਆਪਦੇ ਆਪ ਨੂੰ। ਖੈਰ ਚਲੋ, ਜੋ ਵੀ ਸੀਗਾ, ਮੇਰੇ ਕਹਿਣ ਦਾ ਭਾਵ ਇਹ ਹੈ ਵੀ ਸਰਕਾਰਾਂ ਦਾ ਦੇਖੋ ਕਸੂਰ ਕਿੰਨਾ ਜ਼ਿਆਦਾ ਹੈਗਾ। ਇਹਨਾਂ ਲੱਚਰਤਾ ਨੂੰ ਇੰਨੀ ਜ਼ਿਆਦਾ ਉਹਨਾਂ ਨੇ ਖੁੱਲ੍ਹ ਦੇ ਦਿੱਤੀ। ਇਹ ਬੰਦੇ ਕਹਿੰਦੇ ਕਹਾਉਂਦੇ ਸਿਆਣੇ ਬਿਆਣੇ ਬੰਦੇ ਇੰਨੇ ਜ਼ਿਆਦਾ ਆਦੀ ਹੋ ਗਏ ਕਿ ਉਹ ਲੱਚਰਤਾ ਫੈਲਾਉਣ ਵਾਲਿਆਂ ਦੇ ਹੱਕ 'ਚ ਖੜਨ ਲੱਗ ਪਏ ਔਰ ਲੱਚਰਤਾ ਨੂੰ ਰੋਕਣ ਵਾਲਿਆਂ ਦੇ ਵਿਰੋਧ ਵਿੱਚ ਬਿਆਨ ਦਾਗਣੇ ਸ਼ੁਰੂ ਕਰ ਦਿੱਤੇ ਉਹਨਾਂ ਨੇ। ਇਹ ਬਹੁਤ ਜ਼ਿਆਦਾ ਲੇਟ ਹੋ ਗਿਆ ਕੰਮ। ਕਿੰਨੇ ਨੌਜਵਾਨ ਆ, ਚਲੋ ਕਈਆਂ ਨੂੰ ਲੱਗਦਾ ਹੋਊਗਾ ਕਿ ਮਜ਼ਾਕ 'ਚ ਗੱਲ ਕਰਤੀ ਆ, ਗੰਭੀਰਤਾ ਨਾਲ ਗੱਲ ਕਰ ਲੈਂਦਾ ਮੈਂ। ਕਿੰਨੇ ਨੌਜਵਾਨ ਮੁੰਡੇ ਕੁੜੀਆਂ ਤੇ ਕਿੰਨੇ ਬੱਚੇ ਜਿਹੜੇ ਆ, ਉਹਨਾਂ ਨੂੰ ਸੱਚੀ ਐਂ ਲੱਗਣ ਲੱਗ ਪਿਆ ਹੋਊਗਾ ਵੀ ਯਾਰ ਵੀ ਠੀਕ ਹੀ ਤਾਂ ਸੀਗੇ, ਫਿਰ ਕੀ ਹੋ ਗਿਆ। ਕਈਆਂ ਨੇ ਕਿਹਾ ਵੀ ਰਾਈਟ ਟੂ ਸਪੀਚ ਆ, ਕਹਿੰਦੇ ਜੋ ਮਰਜ਼ੀ ਬੋਲੋ ਕਰੋ ਇੱਦਾਂ। ਸੋ ਮੈਨੂੰ ਲੱਗਦਾ ਕਿ ਜੇ ਸਮਾਂ ਰਹਿੰਦਿਆਂ ਉਹਨਾਂ ਨੂੰ ਸਮਝਾਇਆ ਹੁੰਦਾ। ਖੈਰ ਹੁਣ ਵੀ ਕੋਈ ਕੁਛ ਨਹੀਂ ਵਿਗੜਿਆ ਹਾਲੇ, ਮੈਂ ਕੋਈ ਕਹਿ ਹੋ ਗਿਆ ਵੈਸੇ ਵੀ ਕੁਛ ਨਹੀਂ ਵਿਗੜਿਆ, ਬਹੁਤ ਕੁਝ ਵਿਗੜ ਚੁੱਕਾ ਹੈਗਾ ਆ। ਪਰ ਖੈਰ ਫਿਰ ਵੀ ਹਾਲੇ ਵੀ ਜੋ ਕੁਝ ਹੈਗਾ ਆ ਉਹਨੂੰ ਸਾਂਭ ਲਿਆ ਜਾਵੇ। ਜਿਹੜੇ ਜਿਹੜੇ ਵੀ ਉਹ ਲੋਕ ਹੈਗੇ ਆ, ਜਿਹੜੇ ਉਹ ਬੱਚੇ ਹੈਗੇ ਆ, ਸਕੂਲ, ਕਾਲਜਸ, ਯੂਨੀਵਰਸਿਟੀਜ਼ ਜਾਂ ਜਿੱਥੇ ਜਿੱਥੇ ਵੀ ਜਿਵੇਂ ਜਿਵੇਂ ਵੀ ਹੋ ਸਕੇ, ਸੰਭਵ ਹੋ ਸਕੇ, ਉਹਨਾਂ ਦੀ ਬਕਾਇਦਾ ਕਾਉਂਸਲਿੰਗ ਹੋਣੀ ਚਾਹੀਦੀ ਹੈ। ਮਾਂ ਬਾਪ ਨੂੰ ਵੀ ਚਾਹੀਦਾ ਹੈਗਾ, ਦਾਦੀ ਦਾਦਿਆਂ ਨੂੰ ਵੀ ਚਾਹੀਦਾ ਹੈਗਾ, ਘਰਾਂ ਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਬੇਟਾ ਆਹ ਗਲਤ ਹੈ, ਬੇਟੀ ਆਹ ਚੀਜ਼ ਗਲਤ ਹੈ, ਬੇਟਾ ਤੁਸੀਂ ਇੱਥੇ ਗਲਤ ਹੋ, ਬੇਟਾ ਫਲਾਣੇ ਬੰਦੇ ਨੇ ਤੁਹਾਨੂੰ ਜੇ ਕੋਈ ਆਹ ਗੱਲ ਆਖੀ ਹੈ ਉਹ ਬਿਲਕੁਲ ਠੀਕ ਹੈ। ਘਰ ਦੇ ਵਿੱਚ ਤੁਹਾਡਾ ਭਰਾ ਜਾਂ ਤੁਹਾਡੀ ਮਾਂ ਜਾਂ ਮੈਂ ਮੈਂ ਜਿਹੜੀ ਗੱਲ ਤੁਹਾਨੂੰ ਨਹੀਂ ਕਹਿ ਸਕਿਆ, ਮੇਰਾ ਫਰਜ਼ ਬਣਦਾ ਸੀਗਾ, ਜੇ ਉਹ ਕਿਸੇ ਹੋਰ ਨੇ ਕਹੀ ਹੈ ਤੇ ਉਹ ਠੀਕ ਹੈ ਪੁੱਤ, ਘੱਟੋ ਘੱਟ ਆਪਾਂ ਇੱਦਾਂ ਕਹਿਣ ਲੱਗ ਪਈਏ। ਪਰ ਗੱਲ ਇਹ ਆ, ਅਸੀਂ ਆਪ ਵੀ ਉਹ ਜਿਹੇ ਹੈਗੇ ਆ, ਤਾਂ ਕਰਕੇ ਹੀ ਸਾਨੂੰ ਲੱਗਦਾ ਕਿ ਜੇ ਬੱਚਿਆਂ ਨੂੰ ਰੋਕਿਆ, ਬੱਚਿਆਂ ਨੇ ਕਹਿਣਾ ਆਪ ਵੀ ਤਾਂ ਪਾਪਾ ਜੀ, ਆਪ ਵੀ ਤਾਂ ਮੰਮੀ ਤੁਸੀਂ ਇੱਦਾਂ ਹੀ ਹੈਗੇ ਜੀ, ਤੁਸੀਂ ਆਪ ਵੀ ਤਾਂ ਰੀਲਾਂ ਬਣਾਉਣ ਡੇ ਹੁੰਦੇ ਆ ਇੱਦਾਂ ਦੀਆਂ। ਤਾਂ ਕਰਕੇ ਸਾਨੂੰ ਹੁੰਦਾ ਵੀ ਸਾਨੂੰ ਕਿਤੇ ਸਵਾਲ ਨਾ ਕਰ ਦੇਣ। ਇਸ ਕਰਕੇ ਕਈ ਵਾਰ ਆਪਾਂ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਰੱਖਦੇ ਹਾਂ, ਉਹਨਾਂ ਨੂੰ ਆਪ ਵੀ ਨਾਲ ਹੀ ਕਈ ਵਾਰ ਚਾਟੜੇ ਲਾ ਲੈਂਦੇ ਹਾਂ। ਜਿਹੜੇ ਲੋਕ ਇੱਦਾਂ ਦਾ ਸਾਰਾ ਕੁਛ ਕਰਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਅਕਲ ਕਰ ਲਈਏ, ਸੰਸਾਰ ਤੋਂ ਚਲੇ ਜਾਣਾ, ਪਿੱਛੇ ਆਪਾਂ ਚੰਗੀਆਂ ਪੈੜਾਂ ਛੱਡ ਕੇ ਜਾਈਏ, ਚੰਗੇ ਬੋਲ ਛੱਡ ਕੇ ਜਾਈਏ। ਆਹ ਜਿਹੜੀ ਬੀਬੀ ਹੁਣ ਚੜ੍ਹਾਈ ਕਰ ਗਈ, ਉਹ kanchan kumari, ਉਹਦੇ ਬੋਲ ਹਾਲੇ ਵੀ ਘੁੰਮਦੇ ਪਏ social media ਦੇ ਉੱਪਰ, ਉਹਦੀਆਂ ਵੀਡੀਓਜ਼ ਅੱਜ ਵੀ ਘੁੰਮਦੀਆਂ ਪਈਆਂ, ਐਂ ਹੀ ਸਾਡੀਆਂ ਵੀ ਘੁੰਮਣੀਆਂ।
ਸੋ ਇਹਨੂੰ ਕਹਿੰਦੇ ਆ ਪੈੜਾਂ ਜਿਹੜੀਆਂ ਆਪਾਂ ਪਿੱਛੇ ਛੱਡ ਕੇ ਜਾਂਦੇ ਆ, ਉਹਦਾ ਆਹੀ ਕੁਝ ਦੇਖਣ ਡਏ ਆ ਲੋਕ ਅੱਜ ਵੀ। ਸੋ ਇਸ ਕਰਕੇ ਆਪਾਂ ਸਮਾਂ ਰਹਿੰਦਿਆਂ ਚੰਗੀਆਂ ਚੰਗੀਆਂ ਚੀਜ਼ਾਂ ਛੱਡ ਕੇ ਜਾਈਏ, ਚੰਗੇ ਚੰਗੇ ਬੋਲ ਸਾਡੇ ਸਾਡੇ ਸੰਸਾਰ ਤੋਂ ਜਾਣ ਤੋਂ ਬਾਅਦ ਵੀ ਇਸ ਫਿਜ਼ਾ ਦੇ ਵਿੱਚ ਗੂੰਜਦੇ ਰਹਿਣ। ਇਹਦੇ ਲਈ ਆਪਾਂ ਯਤਨ ਹੋਈ ਕਰੀਏ, ਇਹਦੇ ਲਈ ਆਪਾਂ ਜ਼ਰੂਰ ਗੰਭੀਰ ਹੋਈਏ। ਆਮ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੂੰਗਾ ਕਿ ਕੁਝ ਖਰਾ ਖਰਾ ਦੇਖਣ ਦੀ ਤੁਸੀਂ ਆਦਤ ਪਾਓ ਤੇ ਬਹੁਤ ਸਾਰੇ ਲੋਕ ਖਰਾ ਖਰਾ ਕਰਨਗੇ ਵੀ। ਇੱਕ ਗੱਲ ਜਾਂਦੇ ਜਾਂਦੇ ਕਰਕੇ ਸਮਾਪਤੀ ਕਰਦਾ, ਉਹ ਇਹ ਹੈ ਕਿ ਆਪਾਂ ਨਾ ਸਾਡੀ ਟੀਮ ਨੇ ਇੱਕ ਯਤਨ, ਇੱਕ ਉਪਰਾਲਾ ਕੀਤਾ ਆ। ਬੱਚੇ ਘਰਾਂ ਦੇ ਵਿੱਚ ਕਾਰਟੂਨ ਦੇਖਦੇ ਆ, ਬੱਚੇ ਘਰਾਂ ਵਿੱਚ ਹੋਰ ਬਹੁਤ ਕੁਝ ਦੇਖਦੇ ਆ, ਟੀਵੀ 'ਤੇ ਦੇਖਦੇ ਆ, ਇਸ ਤੋਂ ਇਲਾਵਾ ਮੋਬਾਇਲ ਫੜ ਫੜ ਕੇ ਬਹਿ ਕੇ ਵੇਖਦੇ ਆ। ਅਸੀਂ ਉਪਰਾਲਾ ਇਹ ਕੀਤਾ ਹੈਗਾ ਕਿ ਪੰਜਾਬੀ ਕਹਾਣੀਆਂ ਏ ਆਈ ਦੀ ਮਦਦ ਦੇ ਨਾਲ ਆਪਾਂ ਤਿਆਰ ਕਰਦੇ ਹਾਂ ਬੱਚਿਆਂ ਦੇ ਵਾਸਤੇ। ਬੱਚਿਆਂ ਦਾ ਮਨੋਰੰਜਨ ਵੀ ਕਰਾਉਣਗੀਆਂ ਔਰ ਬੱਚਿਆਂ ਨੂੰ ਵਧੀਆ ਸਿੱਖਿਆ ਵੀ ਦੇਣਗੀਆਂ, ਸਿੱਖਿਆਦਾਇਕ ਕਹਾਣੀਆਂ। ਯੂਟਿਊਬ 'ਤੇ ਤੁਸੀਂ ਜਾ ਕੇ Amar T V, A M A R space T V, ਤੁਸੀਂ ਸਰਚ ਕਰਿਓ ਅਮਰ ਟੀਵੀ, ਤੁਸੀਂ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੰਜਾਬੀ ਦੇ ਵਿੱਚ ਕਹਾਣੀਆਂ। ਤੁਸੀਂ ਫੇਸਬੁੱਕ ਦੇ ਉੱਪਰ ਜਾਇਓ, ਅਮਰ ਪੰਜਾਬੀ ਕਹਾਣੀਆਂ, ਇੰਗਲਿਸ਼ 'ਚ ਲਿਖ ਲਿਓ, ਪੰਜਾਬੀ ਵਿੱਚ ਵੀ ਲਿਖ ਲਿਓ। ਤੁਸੀਂ ਉਹ ਫੇਸਬੁੱਕ ਵਾਲਾ ਜਿਹੜਾ ਪੇਜ ਹੈਗਾ ਉਹਨੂੰ ਵੀ ਤੁਸੀਂ ਲਾਈਕ ਕਰ ਲਿਓ, ਫੋਲੋ ਕਰ ਲਿਓ, ਉੱਥੇ ਤੁਹਾਨੂੰ ਸਾਡੇ ਲਿੰਕ ਮਿਲਿਆ ਕਰਨਗੇ। ਮੈਨੂੰ ਪੂਰੀ ਉਮੀਦ ਆ ਕਿ ਉਹ ਕਹਾਣੀਆਂ ਤੁਹਾਨੂੰ ਅਤੇ ਤੁਹਾਡੇ ਬੱਚਿਆਂ ਨੂੰ ਵੀ ਜ਼ਰੂਰ ਪਸੰਦ ਆਉਣਗੀਆਂ। ਇਹ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ ਆਪਾਂ ਕੁਝ ਖਰਾ ਖਰਾ ਕਰੀਏ। ਜੇ ਤੁਸੀਂ ਲਾਈਕ ਤੇ ਫੋਲੋ ਉਹਨਾਂ ਨੂੰ ਨਹੀਂ ਵੀ ਕਰੋਗੇ ਨਾ, ਅੱਜ ਦਾ ਕਈ ਕਹਿੰਦੀਆਂ ਤੁਸੀਂ ਚੰਗਾ ਦੇਖਦੇ ਨਹੀਂ ਸੀਗੇ ਤਾਂ ਕਰਕੇ ਫਿਰ ਅਸੀਂ ਮਾੜਾ ਬਣਾਉਣਾ ਸ਼ੁਰੂ ਕਰ ਦਿੱਤਾ ਹਮਨੇ। ਮੈਂ ਬੇਨਤੀ ਕਰੂੰਗਾ ਕਿ ਤੁਸੀਂ ਨਹੀਂ ਵੀ ਉਹਨੂੰ ਲਾਈਕ ਕਰੋਗੇ, ਨਹੀਂ ਵੀ ਸਬਸਕ੍ਰਾਈਬ ਕਰੋਗੇ, ਸਾਡੀਆਂ ਉਹ ਮਿੰਨੀ- ਬੱਚਿਆਂ ਦੀਆਂ ਕਹਾਣੀਆਂ ਜਿਹੜੀਆਂ ਘੱਟ ਲੋਕ ਵੀ ਵੇਖਣਗੇ ਤਦ ਵੀ ਕੋਈ ਗੱਲ ਨਹੀਂ, ਅਸੀਂ ਚੰਗਾ ਹੀ ਕੰਟੈਂਟ ਲੈ ਕੇ ਆਉਣਾ ਹੈਗਾ, ਅਸੀਂ ਮਾੜਾ ਨਹੀਂ ਪਰੋਸਾਂਗੇ। ਇੱਦਾਂ ਅਸੀਂ ਕੱਲ੍ਹ ਵੀ ਵਾਅਦਾ ਕੀਤਾ ਸੀਗਾ, ਅੱਜ ਵੀ ਕਰਦੇ ਹਾਂ ਔਰ ਆਉਂਦੇ ਸਮੇਂ ਵਿੱਚ ਵੀ ਅਕਾਲ ਪੁਰਖ ਵਾਹਿਗੁਰੂ ਜੀ ਮੈਨੂੰ ਉਮੀਦ ਹੈ ਕਿ ਸਾਡੇ ਸਿਰ ਦੇ ਉੱਪਰ ਇੱਦਾਂ ਹੱਥ ਰੱਖਣਗੇ। ਅਸੀਂ ਚੰਗਾ ਚੰਗਾ ਹੀ ਪਰੋਸਣ ਦੇ ਯਤਨ ਪਹਿਲਾਂ ਵੀ ਕਰਨ ਦੇ ਯਤਨ ਕਰਦੇ ਰਹੇ ਹਾਂ, ਅਗਾਂਹ ਵੀ ਆਪਾਂ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।